ਇੱਕ ਦਿਨ ਤਰਲੋਚਨ ਨੇ ਪਤਾ ਕੀ ਆਖਿਆ? ਤਰਲੋਚਨ ਕਹਿੰਦਾ, ਗੱਲ ਸੁਣ ਨਾਮਦੇਵ ਯਾਰ, ਤੂੰ ਮੇਰਾ ਯਾਰ ਏ, ਮੇਰੀ ਇੱਕ ਅਰਜ਼ੀ ਕਰੀ ਹਾਂ ਆਪਣੇ ਭਗਵਾਨ ਨੂੰ। ਕਹਿੰਦਾ ਕੀ? ਕਹਿੰਦਾ ਮੈਨੂੰ ਪਤਾ ਹੈ ਤੇਰੇ ਕੋਲ ਭਗਵਾਨ ਰੋਜ਼ ਆਉਂਦੇ ਨੇ, ਮੈਨੂੰ ਪਤਾ ਹੈ ਭਗਵਾਨ ਤੇਰੇ ਨਾਲ ਗੱਲਾਂ ਕਰਦੇ ਨੇ, ਮੈਨੂੰ ਪਤਾ ਹੈ ਭਗਵਾਨ ਤੇਰੇ ਨਾਲ ਸਿੱਧੀ ਗੱਲਬਾਤ ਏ, ਯਾਰ ਕਹਿ ਹਾਂ ਆਪਣੇ ਭਗਵਾਨ ਨੂੰ ਮੈਨੂੰ ਵੀ ਕਿਤੇ ਦਰਸ਼ਨ ਦੇ ਦੇ। ਨਾਮਦੇਵ ਕਹਿੰਦਾ, ਕਹਿੰਦਾ ਤੂੰ ਮਿਲਣਾ ਹੈ ਭਗਵਾਨ ਨੂੰ? ਕਹਿੰਦਾ ਹਾਂ। ਕਹਿੰਦਾ ਆਪਣੇ ਕਹਿ ਰੱਬ ਨੂੰ ਵੀ ਮੇਰੀ ਮੇਰੀ ਝੋਲੀ 'ਚ ਵੀ ਦਰਸ਼ਨ ਕਿਤੇ ਮੇਰੇ ਘਰ ਵੀ ਆਵੇ, ਜਿਵੇਂ ਤੈਨੂੰ ਦਰਸ਼ਨ ਆਉਂਦੇ ਨੇ ਮੈਨੂੰ ਵੀ ਕਿਤੇ ਇਦਾਂ ਦਰਸ਼ਨ ਹੋ ਜਾਣ। ਕਹਿੰਦਾ ਤੇਰੀ ਇੱਛਾ ਹੈ? ਕਹਿੰਦਾ ਹਾਂ। ਫੇਰ ਦੱਸ। ਕਹਿੰਦਾ ਕੋਈ ਨਹੀਂ। ਨਾਮਦੇਵ ਜੀ ਆਰਾਧਨਾ ਕਰਦੇ ਨੇ, ਭਗਵਾਨ ਜੀ ਆ ਗਏ। ਤੇ ਨਾਮਦੇਵ ਜੀ ਨੇ ਆਖਿਆ, ਦਸ ਵੀ ਭਗਵਾਨ ਕਹਿੰਦਾ ਦਸ ਵੀ ਨਾਮਿਆ ਕੀ ਚਾਹੁੰਦਾ ਹੈ? ਕਹਿੰਦਾ ਮਹਾਰਾਜ ਜੀ ਮੇਰਾ ਇੱਕ ਬੜਾ ਪਿਆਰਾ ਮਿੱਤਰ ਹੈ, ਬੜਾ ਪਿਆਰਾ ਯਾਰ ਹੈ। ਫੇਰ ਕਹਿੰਦੇ ਨਾਮਦੇਵ ਕਹਿੰਦੇ ਕਹਿੰਦੇ ਮਹਾਰਾਜ ਉਹ ਤੁਹਾਡੇ ਦਰਸ਼ਨਾਂ ਦੀ ਇੱਛਾ ਰੱਖਦਾ, ਤੁਹਾਡੇ ਦਰਸ਼ਨ ਕਰਨੇ ਚਾਹੁੰਦਾ। ਕਹਿੰਦੇ ਅੱਛਾ ਨਾਮਦੇਵ ਕੀ ਕਹਿੰਦਾ? ਕਹਿੰਦੇ ਉਹ ਕਹਿੰਦਾ ਇੱਕ ਵਾਰੀ ਸਿਰਫ ਦਰਸ਼ਨ ਦੇ ਦਿਓ, ਦਰਸ਼ਨ ਚਾਹੀਦੇ ਨੇ ਉਹਨੂੰ ਤੁਹਾਡੇ। ਮਹਾਰਾਜ ਨਾਮਦੇਵ ਤੂੰ ਵਿਚੋਲਾ ਬਣਨ ਲੱਗਿਆ, ਭਗਤੀ ਕਰਦਾ ਬੰਦਗੀ, ਮਹਾਰਾਜ ਯਾਦ ਕਰਦਾ ਤੁਹਾਨੂੰ, ਤੂੰ ਵਿਚੋਲਾ ਬਣਨਾ। ਕਹਿੰਦਾ ਇਸੇ ਕਰਕੇ ਤੇ ਕਿਹਾ ਉਹਨੇ ਵੀ ਤੇਰਾ ਯਾਰ ਏ ਭਗਵਾਨ, ਤੇਰੇ ਨੇੜੇ ਜ਼ਿਆਦਾ, ਤੂੰ ਕਹਿ। ਨਾਮਦੇਵ ਨਹੀਂ ਦਿੰਦਾ ਮੈਂ ਦਰਸ਼ਨ ਐਵੇਂ ਕਿਸੇ ਨੂੰ, ਚੱਲ ਜੇ ਤੂੰ ਕਹਿੰਦਾ ਤੇਰੀ ਲਿਹਾਜ਼ ਰੱਖ ਲੈਣਾ। ਬੋਲੋ ਸ਼੍ਰੀ ਫਿਰ ਆਖੋ ਸਤਨਾਮ ਜੇ ਤੂੰ ਕਹਿੰਦਾ ਤੇਰੀ ਲਿਹਾਜ਼ ਰੱਖ ਲੈਣਾ ਮੈਂ, ਕੋਈ ਗੱਲ ਨਹੀਂ, ਦਰਸ਼ਨ ਦੇਣੇ ਨੇ।
ਵਾਹਿਗੁਰੂ। ਸ੍ਰੀ ਵਾਹਿਗੁਰੂ।
ਕਹਿੰਦਾ ਹਾਂ। ਫਿਰ ਕਹਿੰਦੇ ਉਸ ਵੇਲੇ ਭਗਤ ਤਰਲੋਚਨ ਜੀ ਨੇ ਬੇਨਤੀ ਕੀਤੀ, ਨਾਮਦੇਵ ਨੇ ਅੱਗੇ ਪਹੁੰਚਾਈ। ਭਗਵਾਨ ਜੀ ਨੇ ਫਿਰ ਆਖਿਆ, ਕਹਿੰਦੇ ਦਰਸ਼ਨ ਚਾਹੀਦੇ ਨੇ, ਦਰਸ਼ਨ ਚਾਹੀਦੇ ਨੇ। ਕਹਿੰਦੇ ਜਾ ਫਿਰ ਕਹਿ ਆਪਣੇ ਯਾਰ ਨੂੰ, ਕਹਿ ਦੀ ਆਪਣੇ ਯਾਰ ਨੂੰ ਅੱਜ ਤੋਂ ਆਏਗਾ ਭਗਵਾਨ, ਪਛਾਣ ਲਈ ਜੇ ਪਛਾਣਿਆ ਜਾਂਦਾ। ਆਖੋ ਸਤਨਾਮ ਫਿਰ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ।
ਕਹਿ ਦੀ ਆਪਣੇ ਯਾਰ ਨੂੰ ਮੇਰਾ ਭਗਵਾਨ ਆਏਗਾ, ਪਛਾਣ ਲਈ ਜੇ ਪਛਾਣਿਆ ਜਾਂਦਾ। ਕਹਿੰਦਾ ਸਤ ਬਚਨ ਜੀ, ਬੜੀ ਖੁਸ਼ੀ ਹੋਈ। ਉਸ ਵੇਲੇ ਤਰਲੋਚਨ ਜੀ ਫੇਰ ਮਿਲ ਪਏ, ਤਰਲੋਚਨ ਜੀ ਫੇਰ ਮਿਲ ਪਏ ਤੇ ਕਹਿੰਦੇ ਮਿਲ ਕੇ ਕਹਿੰਦੇ ਨੇ ਨਾਮਦੇਵ ਕਿਉਂ ਬਈ ਕਰੀ ਗੱਲ ਭਗਵਾਨ ਨਾਲ, ਮੇਰਾ ਲਾਇਆ ਸੀ ਸੁਨੇਹਾ ਭਗਵਾਨ ਨੂੰ? ਕਹਿੰਦੇ ਲਾਇਆ ਸੀ। ਕੀ ਆਖਿਆ ਅੱਗੋਂ? ਉਹ ਕਹਿੰਦੇ ਉਹਨੇ ਆਖਿਆ ਕਹਿ ਦੀ ਆਪਣੇ ਯਾਰ ਨੂੰ ਵੀ ਆਏਗਾ ਭਗਵਾਨ, ਪਛਾਣ ਲੈ ਜੇ ਪਛਾਣਿਆ ਜਾਂਦਾ। ਕਹਿੰਦੇ ਅੱਛਾ। ਹੁਣ ਭਗਵਾਨ ਵੀ ਜਾਣਦੇ ਸੀ ਵੀ ਦਿਲੋਂ ਯਾਦ ਕਰਦਾ ਨਾ ਤਰਲੋਚਨ।
ਤਰਲੋਚਨ ਭਗਤ ਦਿਲੋਂ ਪਿਆਰ ਕਰਦਾ, ਦਿਲੋਂ ਯਾਦ ਕਰਦਾ ਹੈ। ਬਸ ਫਿਰ ਸਾਰ ਸੰਗਤ ਕੀ ਗੱਲ ਸੀ? ਕਹਿੰਦੇ ਉਸ ਵੇਲੇ ਇੱਕ ਦਿਨ ਨਾ ਭਗਤ ਤਰਲੋਚਨ ਜੀ ਦੇ ਘਰ ਵਿੱਚ ਔਲਾਦ ਨਹੀਂ ਸੀ, ਦੋਵੇਂ ਮੀਆਂ ਬੀਬੀ ਸੀ, ਧਨਾਢ ਬੜੇ ਸੀ, ਮਾਇਆ ਬੜੀ ਸੀ, ਪੈਸਾ ਦੁੱਧ ਬੁੱਧ ਸਭ ਕੁਝ ਸੀ, ਔਲਾਦ ਨਹੀਂ ਸੀ। ਇੱਕ ਦਿਨ ਫਿਰ ਭਗਤ ਤਰਲੋਚਨ ਜੀ ਦੇ ਘਰ ਵਾਲੀ ਨੇ ਆਖਿਆ, ਦੋਵੇਂ ਬੈਠੇ ਮੰਜੀ ਤੇ ਗੱਲਾਂ ਕਰਨ, ਸਵਾਮੀ ਜੀ, ਤਰਲੋਚਨ ਜੀ ਦੇ ਘਰ ਵਾਲੀ ਤਰਲੋਚਨ ਨੂੰ ਕਹਿੰਦੀ ਏ, ਆਪਣੇ ਘਰ ਵਿੱਚ ਕੋਈ ਕੰਮ ਕਰਨ ਵਾਲਾ ਨੌਕਰ ਰੱਖ ਲਓ ਛੋਟਾ ਜਿਹਾ, ਮੇਰਾ ਦਿਨ ਨਹੀਂ ਲੰਘਦਾ ਕੱਲੀ ਦਾ ਸਾਰੀ ਦਿਹਾੜੀ। ਅੱਛਾ, ਕਹਿੰਦੇ ਉਧਰੋਂ ਗੱਲਾਂ ਚੱਲਦੀਆਂ ਨੇ ਅੰਦਰ, ਸੁਣਿਓ, ਉਧਰੋਂ ਗੱਲਾਂ ਚੱਲਦੀਆਂ ਨੇ ਅੰਦਰ ਤੇ ਇਧਰ ਮਾਲਕ ਨੇ ਖੇਡ ਵਰਤਾਈ। ਤਰਲੋਚਨ ਦੇ ਘਰ ਵਾਲੀ ਕਹਿੰਦੀ ਨੌਕਰ ਰੱਖਣਾ ਹੈ, ਮੇਰਾ ਜੀ ਨਹੀਂ ਲੱਗਦਾ ਕੱਲੀ ਦਾ। ਤੇ ਉਧਰੋਂ ਬਾਹਰ ਬੌਨਾ ਰੂਪ ਧਾਰਨ ਕੀਤਾ ਭਗਵਾਨ ਨੇ। ਫਿਰ ਵੇਖੋ, ਬੌਨਾ ਰੂਪ ਧਾਰਨ ਕੀਤਾ ਭਗਵਾਨ ਜੀ ਨੇ। ਕਹਿੰਦੇ ਤਰਲੋਚਨ ਦੇ ਅੰਦਰ ਗੱਲਾਂ ਚੱਲ ਰਹੀਆਂ ਨੇ, ਤਰਲੋਚਨ ਦੇ ਬੂਹੇ ਦੇ ਅੱਗੇ ਆ ਕੇ ਆਵਾਜ਼ ਮਾਰੀ, ਦਰਵਾਜ਼ੇ ਦੇ ਅੱਗੇ, ਮਹਿਲ ਦੇ ਅੱਗੇ। ਤਰਲੋਚਨ ਰਾਣੀ ਆਈ ਬਾਹਰ, ਕਹਿੰਦੀ ਕੀ ਲਏਗਾ, ਪੈਸੇ ਕਿੰਨੇ ਲਏਗਾ ਰਹਿਣ ਦੇ, ਬਹਿ ਜਾਓ, ਪੈਸੇ ਕਿੰਨੇ ਲਏਗਾ ਰਹਿਣ ਦੇ, ਤਨਖਾਹ ਕੀ? ਉਸ ਵੇਲੇ ਪਤਾ ਕੀ ਆਖਿਆ ਭਗਵਾਨ ਨੇ? ਉਹਨੇ ਆਖਿਆ ਮੈਂ ਲਾਗ ਨਹੀਂ ਕੁਝ ਵੀ ਲੈਣਾ। ਅੱਛਾ, ਤੂੰ ਰਹਿਣ ਵਾਲਾ ਕਿੱਥੋਂ ਦਾ? ਕਹਿੰਦੇ ਘਟਾਂ ਘਟਾਂ ਚ। ਵੇਖੋ ਸਿੱਧੇ ਲਫ਼ਜ਼ਾਂ 'ਚ, ਕਿੱਥੇ ਰਹਿੰਦੇ ਹੋ ਤੁਸੀਂ? ਕਹਿੰਦਾ ਘਟਾਂ ਘਟਾਂ 'ਚ, ਜਿੱਥੇ ਯਾਦ ਕਰੇਗੀ ਉੱਥੇ ਹੀ ਆ ਜਾਂਦਾ। ਅੱਛਾ ਅੱਛਾ, ਮਾਇਆ ਕਿੰਨੀ ਲਓਗੇ? ਤੁਹਾਨੂੰ ਮੈਂ ਨੌਕਰ ਰੱਖਣਾ ਹੈ, ਕਿੰਨੇ ਪੈਸੇ ਲਓਗੇ? ਉਹ ਕਹਿਣ ਲੱਗਾ, ਕਹਿੰਦਾ ਮੈਂ ਮਾਇਆ ਨਹੀਂ ਲੈਣੀ, ਮੈਨੂੰ ਬਸ ਦੋ ਟਾਈਮ ਦੀ ਰੋਟੀ ਦੇ ਦਿਆ ਕਰੋ। ਕਹਿੰਦੇ ਬਸ ਐਦਾਂ ਹੀ, ਬਸ ਇੰਨਾ ਹੀ ਹੈ ਬਸ ਜੀ। ਆ ਜਾ ਫਿਰ, ਰੱਖ ਲਿਆ ਨੌਕਰ, ਆ ਜਾਓ ਫਿਰ ਅੰਦਰ, ਮੈਂ ਤੁਹਾਨੂੰ ਅੱਜ ਤੋਂ ਨੌਕਰ ਕਰਦੀ ਹਾਂ। ਉਸ ਵੇਲੇ ਤਰਲੋਚਨ ਰਾਣੀ ਨੂੰ ਫਿਰ ਦੋ ਸ਼ਰਤਾਂ ਕਹੀਆਂ ਸੀ ਅੰਤਰਜਾਮੀ ਨੇ। ਉਹਨੇ ਆਖਿਆ ਦੋ ਸ਼ਰਤਾਂ, ਕਹਿੰਦਾ ਐਵੇਂ ਨਹੀਂ ਅੰਦਰ ਆਉਣ ਲੱਗਿਆ ਮੈਂ, ਤੇਰੀ ਤੂੰ ਕਿਹਾ ਵੀ ਤਨਖਾਹ ਕੀ ਲਏਗਾ, ਮੈਂ ਕਿਹਾ ਰੋਟੀ, ਤੇ ਮੇਰੀਆਂ ਵੀ ਦੋ ਸ਼ਰਤਾਂ ਨੇ। ਕਹਿੰਦੀ ਦੱਸ ਤੂੰ ਦੱਸ। ਕਹਿੰਦਾ ਪਹਿਲੀ ਤੇ ਗੱਲ ਇਹ ਵੀ ਜਿੰਨੀ ਰੋਟੀ ਰੱਖਣੀ ਇੱਕੋ ਵਾਰੀ ਰੱਖਣੀ ਮੇਰੀ ਥਾਲੀ 'ਚ। ਜਦੋਂ ਰੋਟੀ ਪ੍ਰਸ਼ਾਦਾ ਛਕਾਉਣਾ ਹੈ, ਚਾਰ ਰੱਖ ਦੇ, ਦਸ ਰੱਖ ਦੇ, ਵੀਹ ਰੱਖ ਦੇ, ਇੱਕੋ ਵਾਰੀ ਰੱਖਣੇ ਨੇ, ਦੁਬਾਰਾ ਰੋਟੀ ਨਹੀਂ ਪੁੱਛਣੀ ਮੈਨੂੰ। ਕਹਿੰਦੀ ਗੱਲ ਹੀ ਕੋਈ। ਕਹਿੰਦਾ ਜੇ ਕਿਤੇ ਵਾਰ-ਵਾਰ ਰੱਖੀ ਗਈ, ਤੂੰ ਖਵਾਈ ਜਾਏਗੀ, ਮੈਂ ਖਾਈ ਜਾਵਾਂਗਾ, ਰੱਜਣ ਵਾਲਾ ਨਹੀਂ ਮੈਂ ਫਿਰ। ਕਹਿੰਦੀ ਅੱਛਾ। ਦੂਜੀ ਸ਼ਰਤ, ਦੂਜੀ ਸ਼ਰਤ ਆਖਿਆ, ਕਹਿੰਦੇ ਮੇਰੀ ਨਿੰਦਿਆ ਨਹੀਂ ਕਰਨੀ ਕਦੇ ਵੀ। ਪਹਿਲਾਂ ਰੋਟੀ ਨਹੀਂ ਦੁਬਾਰਾ ਰੱਖਣੀ, ਦੂਜੀ ਨਿੰਦਿਆ ਨਹੀਂ ਕਰਨੀ ਮੇਰੀ। ਇਹ ਦੋ ਸ਼ਰਤਾਂ ਨੇ ਮੇਰੀਆਂ, ਜੇ ਪੁਗਾ ਸਕਦੀਆਂ ਰੱਖ ਲੈ ਨੌਕਰ। ਕਹਿੰਦੀ ਗੱਲ ਹੀ ਕੋਈ ਨਹੀਂ। ਹੁਣ ਸਾਰ ਸੰਗਤ ਅੰਦਰ ਘਰ ਦੇ, ਹੁਣ ਰੱਖ ਲਿਆ ਨੌਕਰ, ਉਹੀ ਘਰ ਸੀ ਜਿਹੜਾ ਵੱਢ ਖਾਣ ਨੂੰ ਆਉਂਦਾ ਸੀ, ਉੱਥੇ ਭਗਵਾਨ ਜੀ ਘੁੰਮਦੇ ਨੇ, ਰੌਣਕਾਂ ਲੱਗ ਗਈਆਂ।
ਉੱਥੇ ਖੇਡਾਂ ਵਰਤਦੀਆਂ ਨੇ। ਹੋਰ ਅੰਤਰਜਾਮੀ ਆ ਝਾੜੂ ਲਾ, ਮਿੰਟ 'ਚ ਝਾੜੂ ਲੱਗ ਜਾਂਦਾ। ਹੁਣ ਭਗਵਾਨ ਥੋੜਾ ਝਾੜੂ ਲਾਏਗਾ, ਨਾਲ ਫੌਜਾਂ ਨੇ, ਦੇਵਤੇ ਨੇ, ਕਿੰਨੇ ਲੋਕ ਨੇ। ਝਾੜੂ ਲਾ, ਝਾੜੂ ਲਾਤਾ ਜੀ। ਕੱਪੜੇ ਧੋ ਦੇ, ਕੱਪੜੇ ਧੋਤੇ ਜੀ। ਸਾਫ ਸਫਾਈ ਕਰਦੇ ਘਰ ਦੀ, ਸਾਫ ਸਫਾਈ ਕਰਤੀ ਜੀ। ਆਨੰਦ ਹੀ ਲੱਗਿਆ ਰਹਿੰਦਾ, ਬੜਾ ਬੜਾ ਜੀ ਲੱਗਿਆ ਕਰੇ। ਅੰਤਰਜਾਮੀ ਨਾਲ ਐਨ ਦਿਲ ਮਿਲ ਗਿਆ ਤਰਲੋਚਨ ਰਾਣੀ ਦਾ, ਉਹ ਵੀ ਖੁਸ਼ ਰਹਿਣ ਲੱਗ ਪਈ। ਇੱਕ ਦਿਨ ਵੀਹ ਪੱਚੀ ਤੀਹ ਦਿਨ ਜਦੋਂ ਲੰਘੇ ਨਾ, ਇੱਕ ਦਿਨ ਫਿਰ ਜਦੋਂ ਜ਼ਿਆਦਾ ਬੰਦਾ ਕਲੋਜ਼ ਨੇੜੇ ਹੋ ਜਾਂਦਾ ਹੈ, ਉਦੋਂ ਫਿਰ ਬੰਦਾ ਕਈ ਵਾਰ ਪਰਖਣ ਲੱਗ ਜਾਂਦਾ ਹੈ। ਉਹਨੇ ਨਾ ਫਿਰ ਸੁਭਾਅ ਹੁੰਦਾ ਹੈ ਆਪੋ ਆਪਣਾ। ਕਈ ਸਾਧੂਆਂ ਦੀ ਪਰਖ ਕਰਦੇ ਨੇ, ਕਈ ਮਹਾਤਮਾ ਲੋਕਾਂ ਦੀ ਪਰਖ ਕਰਦੇ ਨੇ। ਮੈਂ ਹਮੇਸ਼ਾ ਇਹ ਜ਼ਿਕਰ ਆਪਣੇ ਅਕਸਰ ਦੀਵਾਨਾਂ 'ਚ ਕਹਿੰਦਾ ਹੁੰਨਾ, ਜਦੋਂ ਕੋਈ ਅਸੀਂ ਕਦੇ ਕਿਸੇ ਸਤਪੁਰਸ਼, ਕਿਸੇ ਮਹਾਤਮਾ ਦਾ ਅੰਤ ਨਾ ਲਈਏ, ਪਰਖ ਨਾ ਲਈਏ। ਜੇ ਅਸੀਂ ਪਰਖ ਲਵਾਂਗੇ, ਮਹਾਪੁਰਖ ਸਤਪੁਰਸ਼ ਪੂਰਾ ਉਤਰ ਸਕਦਾ ਹੈ, ਉਹਦੀ ਬੜੀ ਬੰਦਗੀ ਹੈ, ਬਹੁਤ ਕੁਛ ਉਹਦੇ ਕੋਲ। ਤੇ ਜਿੱਦਣ ਕਿਸੇ ਸਤਪੁਰਸ਼ ਨੇ ਪਰਖ ਲਿਆ ਨਾ, ਸਾਡੇ ਤੋਂ ਨਹੀਂ ਪੂਰਾ ਉਤਰਿਆ ਜਾਣਾ। ਇਸ ਕਰਕੇ ਡਰ ਕੇ ਰਹਿਣਾ ਚਾਹੀਦਾ ਹੈ। ਉਹ ਕਹਿੰਦੇ ਭਗਤ ਤਰਲੋਚਨ ਜੀ, ਹੁਣ ਆਨੰਦ ਲੱਗਿਆ ਰਹਿੰਦਾ ਅੰਦਰ। ਕਈ ਦਿਨ ਲੰਘ ਗਏ, ਇੱਕ ਦਿਨ ਫਿਰ ਕਹਿੰਦੀ ਐਵੇਂ ਜਿੱਦਾਂ ਰੱਖਿਆ ਸੀ ਐਵੇਂ ਹੀ ਮਾਰਦਾ ਸੀ ਇਹ ਤਰਲੋਚਨ ਰਾਣੀ, ਵੀ ਇੱਕੋ ਵਾਰੀ ਰੋਟੀ ਰੱਖਣੀ, ਵੀਹ ਰੱਖੇਂਗੀ ਵੀਹ ਖਾ ਜਾਗਾ, ਐਵੇਂ ਮਾਰਦਾ। ਪੁੱਛ ਹੀ ਲਿਆ ਫਿਰ, ਕਹਿੰਦੀ ਅੰਤਰਜਾਮੀ ਤੂੰ ਉਦਣ ਕਹਿੰਦਾ ਸੀ ਵੀ ਜਿੰਨੀਆਂ ਰੋਟੀਆਂ ਰੱਖੇਂਗੀ ਖਾਈ ਜਾਵਾਂ, ਇੱਕੋ ਵਾਰੀ ਰੱਖਣੀ, ਜੇ ਮੈਂ ਵਾਰ-ਵਾਰ ਰੱਖਾਂ ਫੇਰ? ਤੂੰ ਕਹਿੰਦਾ ਸੀ ਵੀ ਜਿੰਨੀਆਂ ਰੱਖੇਂਗੀ ਇੱਕੋ ਵਾਰੀ ਰੱਖਣੀਆਂ ਨਾ, ਮੈਂ ਜੇ ਵਾਰ-ਵਾਰ ਰੱਖਾਂ ਵਾਰ-ਵਾਰ ਰੱਖਾਂ, ਕਹਿੰਦਾ ਤਾਂ ਕੀ ਹੈ ਫਿਰ ਖਾਈ ਜਾਵਾਂਗਾ ਉਨੀ। ਕਹਿੰਦੇ ਕਿੰਨੀਆਂ ਕੁ ਖਾ ਜਾਏਗਾ? ਕਹਿੰਦਾ ਜਿੰਨੀਆਂ ਖਵਾ ਸਕਣੀ। ਲੈ ਇੰਨੀਆਂ, ਇੱਕ ਦੋ ਚਾਰ ਵੀਹ ਪੰਜਾਹ, ਇਦੋਂ ਵੱਧ? ਕਹਿੰਦਾ ਖਵਾ ਫਿਰ, ਆ ਜਾ ਫਿਰ ਤੈਨੂੰ ਰੋਟੀ ਖਵਾਵਾਂ। ਕਹਿੰਦੀ ਆਟਾ ਗੁੰਨ ਲਿਆ, ਕਹਿੰਦੇ ਦੋ ਪ੍ਰਸ਼ਾਦੇ ਰੱਖੇ, ਉਹ ਵੀ ਛਕ ਗਏ। ਹੋਰ ਰੱਖ, ਉਹ ਵੀ ਛਕ ਗਏ। ਦਸ ਹੋ ਗਏ, ਵੀਹ ਹੋ ਗਏ, ਤੀਹ ਹੋ ਗਏ। ਅੰਤਰਜਾਮੀ ਬਸ ਕਰਾਂ? ਕਹਿੰਦੇ ਅਜੇ ਕਿੱਥੇ, ਅਜੇ ਤੇ ਕੰਮ ਸ਼ੁਰੂ ਹੋਇਆ। ਖਾਂਦਿਆਂ ਖਾਂਦਿਆਂ ਪਰਾਤ ਆਟੇ ਦੀ ਖਾ ਗਏ ਅੰਤਰਜਾਮੀ। ਪ੍ਰਸ਼ਾਦਾ ਪੱਕੀ ਜਾਂਦਾ, ਖਾਈ ਜਾਂਦੇ ਨੇ। ਕਹਿੰਦੇ ਜੀ ਬਸ ਕਰਾਂ? ਉਹ ਕਹਿੰਦੇ ਅਜੇ ਕਿੱਥੇ, ਹੋਰ ਲਿਆ। ਮੈਂ ਬੇਨਤੀ ਕੀਤੀ ਨਾ, ਅੰਤ ਨਹੀਂ ਲਈਦਾ ਕਿਸੇ ਸਤਪੁਰਸ਼ ਦਾ, ਮਹਾਂਪੁਰਖ ਦਾ, ਕਿਸੇ ਰੱਬੀ ਅਵਤਾਰ ਦਾ। ਉਹ ਕਹਿੰਦੇ ਲਿਆ ਹੋਰ। ਕਹਿੰਦੀ ਇੰਨੀ ਰੋਟੀ ਖਾ ਗਿਆ ਅਜੇ ਵੀ ਨਹੀਂ ਰੱਜਿਆ। ਕਹਿੰਦੇ ਤੈਨੂੰ ਕਿਹਾ ਸੀ ਵੀ ਪਰਖ ਨਾ ਲਈ ਕਿਤੇ। ਉਹ ਕਹਿੰਦੇ ਇੱਕ ਪਰਾਤ ਖਾ ਲਈ, ਰੱਜਿਆ ਨਹੀਂ ਜੀ? ਕਹਿੰਦੇ ਨਾ ਅਜੇ ਨਹੀਂ ਰੱਜੇ। ਹੋਰ ਲਿਆਵਾਂ? ਕਹਿੰਦੇ ਹੋਰ ਗੁੰਨ ਆਟਾ। ਦੂਜੀ ਪਰਾਤ ਛਕ ਕੇ ਅੰਤਰਜਾਮੀ ਜੀ। ਕਹਿੰਦੇ ਰੱਜੇ ਨਹੀਂ ਅਜੇ? ਕਹਿੰਦੇ ਅਜੇ ਕਿੱਥੇ, ਕੁਝ ਵੀ ਨਹੀਂ ਬਣਿਆ ਅਜੇ ਤੇ। ਇੱਕ ਪਰਾਤ, ਦੋ ਪਰਾਤ, ਤਿੰਨ ਪਰਾਤਾਂ ਖਾ ਗਏ ਆਟੇ ਦੀਆਂ। ਕਹਿੰਦੇ ਜਦੋਂ ਤੀਜਾ ਪ੍ਰਸ਼ਾਦ, ਤੀਜੀ ਪਰਾਤ ਗੁੰਨੀ ਨਾ, ਸੁਣਿਓ, ਜਦੋਂ ਤੀਜੀ ਪਰਾਤ ਗੁੰਨ ਕੇ ਪ੍ਰਸ਼ਾਦਾ ਛਕਾਉਣ ਲੱਗੀ, ਹੁਣ ਨਾਲ ਨਾਲ ਸਬਜ਼ੀ ਭਾਜੀ ਵੀ ਓਨੀ ਚਾਹੀਦੀ ਹੈ।
ਅੱਕ ਗਈ। ਤੇ ਉਸ ਵੇਲੇ ਅੰਤਰਜਾਮੀ ਕਹਿੰਦੇ, ਤੈਨੂੰ ਕਿਹਾ ਸੀ ਮੈਂ ਪਹਿਲੇ ਦਿਨ ਵੀ ਜਿੰਨੀ ਰੱਖਣੀ ਇੱਕੋ ਵਾਰੀ ਪਰਖੀ ਨਾ ਮੈਨੂੰ। ਪਹਿਲੀ ਪਹਿਲੀ ਪਰਾਤ ਖਾ ਗਏ, ਦੂਜੀ ਖਾ ਗਏ, ਤੀਜੀ ਪਰਾਤ, ਜਦੋਂ ਇੰਨਾ ਟੋਕਰੇ ਭਰ ਕੇ ਰੋਟਿਆਂ ਦੇ, ਪ੍ਰਸ਼ਾਦਿਆਂ ਦੇ, ਰੋਟੀਆਂ ਦੇ ਛਕ ਗਏ, ਖਾ ਗਏ, ਕਹਿੰਦੇ ਹੁਣ ਬਸ ਕਰਾਂ? ਕਹਿੰਦੇ ਨਾ, ਅਜੇ ਵੀ ਨਹੀਂ ਕੁਝ ਬਣਿਆ ਮੇਰਾ। ਉਹ ਕਹਿੰਦੀ ਢਿੱਡ ਨਾ ਹੋ ਗਿਆ, ਖੂਹ ਹੋ ਗਿਆ ਇਹ ਤੇ। ਵਗਾ ਕੇ ਮਾਰੀ ਥਾਲੀ, ਪਰਾਤ ਮਾਰੀ ਵਗਾ ਕੇ ਆਟੇ ਵਾਲੀ ਤਰਲੋਚਨ ਰਾਣੀ ਨੇ। ਰੱਜਣ ਜੀ ਨਹੀਂ ਆਉਂਦਾ ਕਹਿੰਦੀ। ਅੱਕ ਕੇ ਨਾ, ਧਿਆਨ ਦਿਓ, ਅੱਕ ਕੇ ਦੁਖੀ ਹੋ ਕੇ ਗਵਾਂਢੀ ਗਵਾਂਢਣ ਦੇ ਘਰ ਚਲੀ ਗਈ। ਵਗਾ ਕੇ ਮਾਰੀ, ਉਹ ਵਿੱਚੇ ਹੀ ਛੱਡਤਾ ਰੋਟੀ, ਪ੍ਰਸ਼ਾਦਾ ਪਕਾਉਣਾ ਵਿੱਚੇ ਛੱਡਤਾ। ਜਦੋਂ ਗਈ, ਉਹਨੇ ਗਵਾਂਢਣ ਨੇ ਸੁਭਾਅ ਹੁੰਦਾ ਨਾ, ਕੋਈ ਕਈ ਵਾਰ ਚਿਹਰਾ ਉਤਰਿਆ ਹੋਵੇ ਤੇ ਉਦਾਂ ਹੀ ਪਛਾਣਿਆ ਜਾਂਦਾ। ਕਹਿੰਦੇ ਕੀ ਗੱਲ ਭੈਣੇ, ਤੇਰਾ ਚਿਹਰਾ ਉਤਰਿਆ, ਕੀ ਗੱਲ ਹੋਈ ਹੈ? ਕਹਿੰਦੀ ਉਤਰਨਾ ਚਿਹਰਾ ਕਿਵੇਂ, ਇੱਕ ਨੌਕਰ ਰੱਖਿਆ ਛੋਟਾ ਜਿਹਾ, ਇੰਨੀ ਰੋਟੀ ਖਾਂਦਾ, ਇੰਨੀ ਰੋਟੀ ਖਾਂਦਾ, ਤਿੰਨ ਪਰਾਤਾਂ ਆਟੇ ਦੀਆਂ ਖਾ ਗਿਆ, ਅਜੇ ਤੱਕ ਨਹੀਂ ਰੱਜਿਆ। ਕਹਿੰਦੇ ਅੱਛਾ। ਉਧਰ ਹੁਣ ਏਦਾਂ ਗੱਲਾਂ ਚੱਲਦੀਆਂ ਨੇ। ਕਹਿੰਦੀ ਮੈਨੂੰ ਕਹਿੰਦਾ ਸੀ ਵੀ ਮੈਨੂੰ ਰਜਾ ਨਹੀਂ ਸਕਦੀ, ਮੈਂ ਵਾਰ-ਵਾਰ ਦੇਈ ਗਈ ਰੋਟੀ, ਉਹ ਖਾਈ ਗਿਆ। ਮੈਂ ਤੋਂ ਕਿਤੇ ਪੁੱਛ ਹੋ ਗਿਆ ਵੀ ਕਿੰਨੀ ਕੁ ਖਾ ਲੇਗਾ, ਮੈਂ ਖਵਾਉਣ ਲੱਗ ਗਈ, ਉਹ ਨਹੀਂ ਰੱਜਿਆ, ਇੰਨਾ ਭੁੱਖਾ, ਨਾਲੇ ਇਦਾਂ ਦੇ ਬੋਲ ਬੋਲਤੇ। ਹੁਣ ਦੋ ਸ਼ਰਤਾਂ ਤੇ ਆਏ ਸੀ ਅੰਤਰਜਾਮੀ ਜੀ। ਪਹਿਲੀ ਸ਼ਰਤ ਵੀ ਇੱਕੋ ਵਾਰੀ ਰੋਟੀ ਰੱਖਣੀ ਤੇ ਦੂਜੀ ਨਿੰਦਿਆ ਨਾ ਕਰਨੀ। ਇੱਕ ਤੇ ਹੁਣ ਪਰਖ ਲੈ ਲਈ ਪ੍ਰਸ਼ਾਦੇ ਪਕਾ ਕੇ, ਦੂਜਾ ਹੁਣ ਅੰਦਰ ਉਹ ਗਵਾਂਢਣ ਨਾਲ ਜਾ ਕੇ ਨਿੰਦਿਆ ਵੀ ਕਰਦੀ ਵੀ ਰੋਟੀ ਨਾਲ ਰੱਜਦਾ ਹੀ ਕੋਈ ਨਹੀਂ। ਉਧਰ ਨਿੰਦਿਆ ਹੋ ਰਹੀ ਏ, ਇਧਰ ਅੰਤਰਜਾਮੀ ਜੀ ਕਹਿੰਦੇ ਚਲੋ ਜੀ ਚੱਲੀਏ। ਸਾਧੂ ਵਸਦੇ ਭਲੇ ਤੇ ਨਗਰੀ, ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ। ਚੱਲ ਵਸੇ, ਉਹ ਨਹੀਂ ਰੁਕੇ। ਹੁਣ ਜਦੋਂ ਦੇਰ ਸ਼ਾਮ ਤੱਕ ਗੱਲਾਂ ਗੁੱਲਾਂ ਮਾਰ ਕੇ ਉਹ ਵਾਪਸ ਆਈ ਤਰਲੋਚਨ ਰਾਣੀ, ਆਵਾਜ਼ ਮਾਰਦੀ ਹੈ, ਅੰਤਰਜਾਮੀ। ਫੇਰ ਆਵਾਜ਼ ਮਾਰੀ, ਉਹ ਅੰਤਰਜਾਮੀ। ਹੁਣ ਅੰਤਰਜਾਮੀ ਹੋਵੇ ਤੇ ਬੋਲੇ, ਉਹਨੇ ਕਿੱਥੋਂ ਬੋਲਣਾ? ਉਹ ਚਲੇ ਗਏ। ਉਹ ਅੰਤਰਜਾਮੀ, ਇੱਥੇ ਕੋਈ ਅੰਤਰਜਾਮੀ ਨਹੀਂ, ਲੱਭਦੀ ਫਿਰਦੀ ਏ, ਕਿਤੇ ਨਹੀਂ ਲੱਭੇ। ਸ਼ਾਮ ਨੂੰ ਆਏ ਤਰਲੋਚਨ ਜੀ, ਕਹਿੰਦੀ ਅੰਤਰਜਾਮੀ ਨਹੀਂ ਲੱਭਦਾ। ਉਹ ਆਖਣ ਲੱਗੇ ਉਹਨੇ ਕਿੱਥੋਂ ਲੱਭਣਾ ਹੈ, ਉਹ ਅੰਤਰਜਾਮੀ ਨਹੀਂ, ਉਹ ਨਾਮ ਦਾ ਹੀ ਅੰਤਰਜਾਮੀ ਨਹੀਂ, ਉਹ ਨੌਕਰ ਨਹੀਂ ਸੀ ਭਗਵਾਨੇ, ਉਹ ਤੇ ਮੇਰੇ ਪ੍ਰੇਮ ਵਿੱਚ, ਤੇਰੇ ਪ੍ਰੇਮ ਵਿੱਚ ਇੱਥੇ ਨੌਕਰ ਬਣ ਕੇ ਕੰਮ ਕਰਦਾ ਸੀ। ਉਹ ਭਗਵਾਨ ਸੀ, ਉਹ ਰੱਬ ਆਇਆ ਸੀ ਆਪ। ਤੈਨੂੰ ਦੋ ਗੱਲਾਂ ਕਹੀਆਂ ਸੀ, ਫਿਰ ਪਛਤਾਵੇ ਵੀ ਆਹ ਕੀ ਬਣਿਆ। ਕਹਿੰਦੇ ਕੋਈ ਨਹੀਂ, ਹੁਣ ਯਾਦ ਕਰਿਆ ਕਰਾਇਆ ਕਰਨਗੇ, ਤੇਰੇ ਕੋਲ ਤੇ ਰਹਿੰਦੇ ਰਹੇ ਨੇ ਨਾ।